ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲਾਲ ਮਿਰਚਾਂ ਪੀਸਾਂਗੇ। ਇਹ ਦੇਖੋ, ਆਪਾਂ ਡੰਡੀਆਂ ਤੋੜ ਕੇ ਚੰਗੀ ਤਰ੍ਹਾਂ ਸੁਕਾ ਲਈਆਂ ਸੀ। ਅੱਜ ਆਪਾਂ ਇਹਨਾਂ ਨੂੰ ਪੀਸਾਂਗੇ ਵੀ ਸਾਲ ਭਰ ਤੱਕ ਆਪਾਂ ਸਟੋਰ ਕਰਾਂਗੇ ਇਹਨਾਂ ਨੂੰ। ਆ ਦੇਖੋ, ਹੁਣ ਆਪਾਂ ਮਿਰਚਾਂ ਪੀਸੀਆਂ ਗਈਆਂ, ਬਰੀਕ ਹੋ ਗਈਆਂ। ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਇੱਕ ਚਮਚਾ ਇਹਦੇ 'ਚ ਤੇਲ ਦਾ ਪਾ ਦੇਣਾ, ਕੋਈ ਵੀ ਤੇਲ ਜਿਹੜਾ ਆਪਾਂ ਵਰਤਦੇ ਆ। ਆਪਾਂ ਰਿਫਾਈਂਡ ਦਾ ਪਾਇਆ ਇੱਕ ਚਮਚਾ, ਤੇ ਫੇਰ ਆਪਾਂ ਦੋ ਕੁ ਗੇੜੇ ਦੇ ਦੇਣੇ। ਤੁਸੀਂ ਇਸ ਤਰ੍ਹਾਂ ਤੇਲ ਪਾ ਕੇ ਪੀਸੋਗੇ ਤਾਂ ਨਾ ਇੱਕ ਸਾਲ ਤੱਕ ਨਾ ਇਹਨਾਂ ਨੇ ਖਰਾਬ ਹੋਣਾ, ਨਾ ਕਲਰ ਚੇਂਜ ਹੋਣਾ, ਨਾ ਜਾਲਾ ਪੈਣਾ। ਤੁਸੀਂ ਸਾਲ ਭਰ ਇਸ ਤਰ੍ਹਾਂ ਹੀ ਰਹਿਣਗੀਆਂ ਤੁਹਾਡੀਆਂ ਮਿਰਚਾਂ ਜੇ ਤੁਸੀਂ ਇਸ ਤਰ੍ਹਾਂ ਤੇਲ ਪਾਓਗੇ ਥੋੜਾ ਜਿਹਾ ਲਾਸਟ ਤੇ। ਤੇ ਹੁਣ ਆਪਾਂ ਇਹਨਾਂ ਨੂੰ ਡੱਬੇ 'ਚ ਪਾ ਲਵਾਂਗੇ। ਕਿੰਨੀਆਂ ਵੀ ਤੁਸੀਂ ਮਿਰਚਾਂ, ਕਿਲੋ, ਡੇਢ ਕਿਲੋ, ਜਿੰਨਾ ਆਪਾਂ ਨੂੰ ਲੋੜ ਹੁੰਦੀ ਹੈ, ਪੀਸ ਕੇ ਰੱਖ ਸਕਦੇ ਹੋ ਤੇ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।